ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਹੈ ਕਿੰਨੇ ਘਰ ਚੜ੍ਹੇ ਨੇ ਤੇ ਕਿੰਨੇ ਡੰਗਰ ਪਛੂ ਗਏ ਨੇ ਤੇ ਖੇਤੀ ਸਾਰੀ ਖਤਮ ਹੋ ਗਈ ਹੈ ਮੈਂ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹ ਮਸਤ ਖੰਦ ਕਰਦੇ ਹਾਂ ਸਾਨੂੰ ਮੀਂਹ ਨਹੀਂ ਚਾਹੀਦਾ ਕਿਉਂਕਿ ਅਸੀਂ ਬਹੁਤ ਔਖੇ ਹਾਂ ਕਿੰਨੇ ਸਾਰੇ ਲੋਕਾਂ ਨੂੰ ਦੇਖਦੀਆਂ ਤਾਂ ਬਹੁਤ ਦੁੱਖ ਆਉਂਦਾ ਹੈ ਤੇ ਮੈਂ ਬੇਨਤੀ ਕਰਦੀ ਹਾਂ ਵੀ ਜਿੰਨੇ ਵੀ ਲੋਕ ਹੈ ਆਪਣਾ ਦਿਲ-ਫੁੱਲ ਜ਼ਰੂਰ ਪਾਉਣ ਹੈਲਪ ਕਰਨ ਆਪਣੇ ਨੇੜੇ-ਨੇੜੇ ਪਿੰਡਾਂ ਦੇ ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ ਪਾਣੀ ਦੀ ਕੱਪੜੇ ਦੀ ਦਵਾਈਆਂ ਦੀ ਤੇ ਹੋਰ ਖਾਣੇ-ਪੀਣੇ ਦੀ ਹੋਰ ਚੀਜ਼ਾਂ ਦੀ ਪਸ਼ੂਆਂ ਵਾਸਤੇ ਕੁਝ ਵੀ ਹੈ ਡੰਗਰ ਚਾਰਾ ਉਹ ਜ਼ਰੂਰ ਭੇਜੋ ਤੇ ਅਸੀਂ ਵੀ ਆਪਣੇ ਪਿੰਡਾਂ ਦੀ ਮਦਦ ਕਰ ਰਹੇ ਹਾਂ ਕਿਉਂਕਿ ਸਾਡੇ ਪਿੰਡ ਦੇ ਨੇੜੇ ਵੀ ਪਾਣੀ ਆ ਗਿਆ ਉੱਥੇ ਵੀ ਅਸੀਂ ਮਦਦ ਕਰ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਅਕਦਾਸ ਕਰਦੀ ਆਂ